ਇਹ ਜਗ੍ਹਾ ਤੇ ਕੀ ਗੱਲ ਹੋਈ? ਮੇਰਾ ਨਾਮ ਗੁਰਸੇਵ ਸਿੰਘ ਹੈ। ਹਾਂਜੀ ਭਾਜੀ। ਇਹ ਪਾਟੀਆਂ ਮਾਰਕੀਟ ਆ। ਹਾਂਜੀ। ਬੱਸ ਸਟੈਂਡ ਦੇ ਕੋਲ। ਹਾਂਜੀ ਕੀ ਗੱਲ ਹੋਈ? ਜਦੋਂ ਸਵੇਰ ਮੈਂ 7 ਵਜੇ ਆਇਆ ਤੇ ਬਾਹਰਲਾ ਲੋਕ ਜਿਹੜਾ ਸੀ ਉਹ ਟੁੱਟਾ ਹੋਇਆ ਸੀ। ਦਰਵਾਜ਼ਾ ਖੁੱਲਾ ਸੀ। ਥੱਲੇ ਸਾਡੇ ਇੱਕ ਮੋਚੀ ਬੈਠਦਾ। ਉਹਨੂੰ ਮੈਂ ਪੁੱਛਿਆ ਮੈਂ ਕਿ ਯਾਰ ਮਾਰਕੀਟ ਤਾਂ ਅੱਜ ਤੰਦਰਾ ਕਿਵੇਂ ਟੁੱਟਾ ਪਿਆ? ਉਹ ਕਹਿੰਦਾ ਕੋਈ ਰਾਤ ਤੁਹਾਡਾ ਬੰਦਾ ਆਇਆ ਹੋਗਾ ਸ਼ੈਂਟ ਟੁੱਟ ਗਿਆ ਹੋਵੇਗਾ। ਜਦੋਂ ਮੈਂ ਉੱਪਰ ਆਇਆ ਤਾਂ ਉੱਪਰ ਦੇਖਿਆ ਵੀ ਸਾਰੇ ਜੰਦਰੇ ਟੁੱਟੇ ਹੋਏ ਕਿੰਨੇ ਕੁ ਦੁਕਾਨਾਂ ਦੇ ਤਾਲੇ ਇਹ ਗਿਆ ਸੀ ਚਾਰ ਪੰਜ ਦੁਕਾਨਾਂ ਸੀ ਅੱਛਾ ਕਾਦੀ ਕਾਦੀ ਕੰਮ ਦੀ ਦੁਕਾਨਾਂ ਆ ਇੱਥੇ ਕੋਈ ਫੋਟੋਗ੍ਰਾਫੀ ਦਾ ਕੰਮ ਕਰਦਾ ਕੋਈ ਸਕਿਉਰਟੀ ਦਾ ਕੰਮ ਕਰਦਾ ਕੋਈ ਕੰਪਿਊਟਰ ਕਵਟਰ ਠੀਕ ਕਰਦਾ ਹੋਰ ਦੁਕਾਨਾਂ ਜਿਹੜੇ ਦੋ ਤੱਕ ਸਮਾਨ ਸੂਣ ਵੀ ਚੋਰੀ ਕੀਤਾ ਗਿਆ ਹਾਂ ਸਮਾਨ ਅੰਦਰੋਂ ਕਾਫੀ ਚਲਾ ਗਿਆ ਬੈਟਰ ਕੁੱਟਰ ਪਏ ਸੀ ਉਧਰੋਂ ਸਾਡੇ ਦਫ਼ਤਰ ਦੇ ਵਿੱਚ ਗਾਰਡਾਂ ਦੀ ਪੇਮੈਂਟ ਇਕੱਠੀ ਕੀਤੀ ਹੋਈ ਸੀ ਉਹ ਪਈ ਸੀ ਨਾਲ ਕੁਝ ਹੋਰ ਸਮਾਨ ਸੀ ਕੁਝ ਜ਼ਰੂਰੀ ਤੇ ਕੁਝ ਪਤਾ ਨਾ ਨਕਦੀ ਵੀ ਚੋਰੀ ਹੋਈ ਨਕਦੀ ਨਕਦੀ ਚੋਰੀ ਹੋਈ ਕਿੰਨੀ ਕੋਈ ਹੈ ਜੀ 60 60000 ਦੇ ਤਕਰੀਬ ਨੇਗਾ ਅੱਛਾ ਟੋਟਲ ਸਾਰਾ ਨੁਕਸਾਨ ਕਿੰਨਾ ਟੋਟਲ ਸਾਡਾ ਦਾ 2.5 3 ਲੱਖ ਦਾ ਨੁਕਸਾਨ ਹੈ ਤਿੰਨ ਤੋਂ ਵੀ ਉੱਪਰ ਹੋਵੇਗਾ ਸ਼ਾਇਦ ਸਾਰੀਆਂ ਦੁਕਾਨਾਂ ਦਾ ਨਹੀਂ ਨਹੀਂ ਤੁਹਾਡਾ ਸਾਡਾ ਸਾਡਾ ਤੇ ਦੂਜੀਆਂ ਦੇ ਕੰਨਾਂ ਦਾ ਸਾਡਾ ਦੂਜੀਆਂ ਦਾ ਆਟਾ ਜੀ ਹੁਣ ਇਸ ਬਾਰੇ ਪੁਲਿਸ ਨੂੰ ਕੰਪਲੇਟ ਕਰਤੀ ਤੁਹਾਡੇ ਨੂੰ ਹਾਂ ਜੀ ਪੁਲਿਸ ਨੂੰ ਕੰਪਲੇਟ ਕਰਤੀ ਹੁਣ ਅੱਗੇ ਜਿਹੜੀ ਕਾਰਵਾਈ ਹੋਏਗੀ ਦੇਖੀ ਜਾਏਗੀ ਤੇ ਕੀ ਕਹਿੰਦੇ ਉਹਨਾਂ ਨੇ ਕੀ ਆਸੋ ਹੁੰਦਾ ਹੈ ਹੁਣ ਸ਼ਵਾਸ਼ਣ ਇਹੋ ਹੀ ਹੈ ਦਵਾਇਆ ਉਹਨਾਂ ਵੀ ਹੁਣ ਸਹੀ ਦੇਖਦੇ ਕੁਝ ਨਹੀਂ ਮਾਪ ਪਾਟੀਆਂ ਬਾਰੇ ਚੋਰੀ ਹੋਈ ਹੈ ਜੀ ਦੇਖੋ ਵੈਰੀਫਾਈ ਕਰ ਰਹੇ ਹਾਂ ਬੰਦੀ ਕਾਰਵਾਈ ਕਰਾਂਗੇ ਕਿੰਨੀਆਂ ਕਿੰਨੀਆਂ ਦੁਕਾਨਾਂ ਦੇ ਵਸੇ ਕਰ ਰਹੇ ਆ ਚਾਰ ਦੁਕਾਨਾਂ ਹੈ ਜੀ ਇੱਕ ਮੇਨ ਸਖਤ ਹੋ ਰਹੀ ਹੈ ਆਪਕ ਚਾਰ ਦੁਕਾਨਾਂ ਦੇ ਤਾਲੇ ਤੋੜੇ ਹੋਰ ਦੀ ਦੀਕ ਦੁਕਾਨ ਚੋਰੀ ਹੋਈ ਬਾਕੀ ਤਾਂ ਤਾਲੇ ਤੋੜੇ ਆ ਉਹ ਵੈਰੀਫਾਈਿੰਗ ਕਰ ਰਹੇ ਹਾਂ ਬੰਦੀ ਕਾਰਵਾਈ ਕਰਾਂਗੇ ਸਰ ਦੁਕਾਨ ਵਾਲ ਕੋਈ ਚੌਕੀ ਚਿੰਤੂਦਾਰ ਐਸਾ ਕੋਈ ਹੈ ਨਹੀਂ ਕਿ ਨਹੀਂ ਕੋਈ ਚੌਕੀ ਤਾਂ ਨਹੀਂ ਰੱਖਿਆ ਨਾ ਨੇ ਜੀ ਉੱਥੇ ਕਿੰਨਾ ਕੁ ਨੁਕਸਾਨ ਹੋ ਗਿਆ ਹੋ ਗਿਆ ਇਹਨਾਂ ਦਾ ਉਹ ਇਹ ਕਹਿ ਰਹੀ ਹੈ ਜੀ ਕਿ 40000 ਰੁਪਏ ਆਇਆ ਚਲਕਿੰਗ ਕੋਈ ਇੱਕ ਵੀ ਮੰਨਦੀ ਹੈ ਸੋਨੇ ਦਾ ਰਾਈਸ ਕਰ ਲੈਂਦੇ ਜੋ ਬੰਦੀ ਕਾਲ ਵੀ ਕਰਤਾ ਠੀਕ ਹੈ ਮੇਰਾ ਨਾਮ ਨਗਦੀਪ ਸਲਮਾਨ ਹੈ ਮੇਰੀ ਇੱਥੇ ਪਹਾੜੀਆਂ ਮਾਰਕੀਟ ਫੋਟੋਗ੍ਰਾਫੀ ਦੀ ਦੁਕਾਨ ਆ ਮੈਨੂੰ ਸਵੇਰੇ 7:30 ਵਜੇ ਸਿੰਧੂ ਦਾ ਜਿਹੜੇ ਡਾਕਟਰ ਸਾਹਿਬ ਨੇ ਇਹਨਾਂ ਦੇ ਕਾਲ ਆਈ ਸੀਗੀ ਇੱਥੇ ਮਾਰਕੀਟ ਦੇ ਤਾਲੇ ਟੁੱਟੇ ਹੋਏ ਨੇ ਤੇ ਮੈਂ ਜਦੋਂ ਆਇਆ ਤੇ ਮੇਰੀ ਦੁਕਾਨ ਦੋ ਦਰ ਕਰਨਾਂ ਦੇ ਤਾਲੇ ਟੁੱਟੇ ਹੋਏ ਸੀਗੇ ਤੇ ਜ਼ਿਆਦਾ ਮੇਰੇ ਦੁਕਾਨ ਦੇ ਅੰਦਰੋਂ ਜ਼ਿਆਦਾ ਸਮਾਨ ਤਾਂ ਨਹੀਂ ਗਿਆ ਇੱਕ ਤਰਖਾਨ ਕਾਰਪੈਂਟਰ ਲੱਗੇ ਹੋਏ ਉਹਨਾਂ ਦਾ ਸਮਾਨ ਕੁਸਤਰੀ ਹੋਇਆ ਵਾ ਤੇ ਬਾਕੀ ਮੇਰੇ ਸਮਾਨ ਦਾ ਕੁਝ ਬਚਾਈ ਹੈ ਕੁਝ ਪਤਾ ਨਹੀਂ ਲੱਗਾ ਕੋਈ ਸੀਸੀਟੀਵੀ ਵਗੈਰਾ ਸਾਹਮਣੇ ਲੱਗਾ ਨਹੀਂ ਸੀਸੀਟੀਵੀ ਮਾਰਕੀਟ ਸਾਡੀ ਚ ਕੋਈ ਨਹੀਂ ਲੱਗਾ ਦਿਓ ਵਾਰ ਵੀ ਕੋਈ ਨਹੀਂ ਲੱਗਾ ਤੁਹਾਨੂੰ ਕੀ ਮੰਗੂ ਕੀ ਕਰਦੇ ਪ੍ਰਸ਼ਾਸਨ ਨੂੰ ਬਾਕੀ ਅਸੀਂ ਹੁਣ ਪੁਲਿਸ ਕੰਪਲੇਂਟ ਕਰਕੇ ਆਏ ਆ ਤੇ ਬਾਕੀ ਪੁਲਿਸ ਆਪਣੀ ਕਾਰਵਾਈ ਹੁਣ ਕਰਦੀ ਪਈ ਹੈ